ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਸਾਰੀ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੀ ਗੱਲ ਹੋਵੇ ਤਾਂ ਜਿਹੜੀਆਂ ਦੋ ਰੂਹਾਂ ਨੇ ਉਹਨਾਂ ਦਾ ਵੀ ਜ਼ਿਕਰ ਕਰੂੰਗਾ। ਭਾਈ ਮਰਦਾਨਾ ਜੀ ਕਹਿੰਦੇ ਜੀ, ਕਹਿੰਦੇ ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ, ਤੱਤੀ ਸਾਂਝ ਨਾਲ ਦਿੰਦੇ ਸਾਂ ਆਪਣਾ ਜਵਾਬ। ਪਰਮਾਤਮਾ ਤੋਂ ਮੁਨਕਰ ਹੋਇਆ ਬੰਦਿਆ, ਦੇਣਾ ਪੈਣਾ ਤੈਨੂੰ ਕਰਮਾਂ ਦਾ ਹਿਸਾਬ। ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ। ਸਮੇਂ ਦੀ ਰਫ਼ਤਾਰ ਵਿੱਚ ਭੁੱਲ ਬੈਂਦੇ ਹਰੀ ਨਾਮ, ਅਖੀਰ ਫਸ ਜਾਂਦੇ ਨੇ ਉਹ ਨਿਬੱਧ ਬੁਰੇ ਕਾਮ। ਜ਼ਿੰਦਗੀ ਦੇ ਕਾਲੇ ਹਨੇਰਿਆਂ 'ਚ ਲੋਪ ਹੋ ਕੇ ਨਾ ਕਰ ਭਗਤ ਆਪਣੀ ਜਿੰਦ ਖਰਾਬ। ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ। ਨਾ ਹੱਕ ਮਾਰ ਕੇ ਮਾਣੀ ਜਿੰਦ ਖੁਸ਼ਹਾਲ, ਵਾਸ਼ਨਾ ਵਾਲੇ ਰਾਹ ਉੱਤੇ ਕਦੇ ਨਾ ਚੱਲੀ ਚਾਲ। ਲੇਖਾ ਜੋਖਾ ਭੋਲਿਆ ਇੱਥੇ ਹੀ ਦੇਣਾ ਪੈਣਾ, ਲੇਖਾ ਜੋਖਾ ਭੋਲਿਆ ਇੱਥੇ ਹੀ ਦੇਣਾ ਪੈਣਾ। ਨਾ ਕਰੀ ਕਰਮ ਮਾੜੇ ਆਪਣੇ ਬੇਹਿਸਾਬ। ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ। ਬਦਲ ਗਿਆ ਏ ਯੁੱਗਾਂ ਦਾ ਪਾਸਾ, ਮਾੜੇ ਤੋਂ ਲੋਕੀ ਕਿਉਂ ਜਤਾਉਂਦੇ ਨੇ ਹਾਸਾ। ਨਾ ਸੰਸਕਾਰ ਸੰਭਾਲੇ ਨਾ ਹੀ ਸ਼ਰਮ ਸਾਂਭੀ, ਦੂਜੇ ਨੂੰ ਧੋਖਾ ਦੇ ਸੋਚੋ, ਦੂਜੇ ਨੂੰ ਧੋਖਾ ਦੇ ਸੋਚੇ ਆਪਣਾ ਹੀ ਲਾਭ। ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ। ਅਮਲ ਕਰ ਬੈਠੇ ਜੋ ਸਤਿਗੁਰ ਦੀ ਬਾਣੀ, ਅਮਲ ਕਰ ਬੈਠੇ ਜੋ ਸਤਿਗੁਰ ਦੀ ਬਾਣੀ, ਅਸਲ ਜਿੰਦ ਤਾਂ ਉਹਨਾਂ ਨੇ ਪਹਿਚਾਣੀ। ਪ੍ਰਣਾਮ ਆਖਦਾ ਕੁਰਬਾਨ ਹੋਏ ਧਰਮ ਖਾਤਰ, ਜਿਨ੍ਹਾਂ ਮੰਨਿਆ ਸੀ ਸੁਨੇਹਾ ਨਵਾਂ ਇਨਕਲਾਬ। ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ, ਭਾਈ ਮਰਦਾਨਾ ਵਜਾਉਂਦੇ ਸਾਂ ਰੱਬੀ ਰਬਾਬ। ਵਾਹਿਗੁਰੂ।
ਵਾਹ ਵਾਹ ਜੀ ਵਾਹ, ਬਹੁਤ ਅੱਛੇ।
ਭਾਈ ਮਰਦਾਨਾ ਜੀ ਨੂੰ ਯਾਦ ਕਰਦੇ ਬਹੁਤ ਹੀ ਖੂਬਸੂਰਤ ਰਚਨਾ। ਮੰਦਰ ਗਿੱਲ ਸਾਹਿਬ ਚੱਲਦੀ ਹੈ ਜੀ ਆਜੋ। ਉਸ ਤੋਂ ਬਾਅਦ ਸੁਰਜੀਤ ਸੁਮਨ ਜੀ ਆਪਣੀ ਰਚਨਾ ਤਿਆਰ ਕਰਨਗੇ।
ਪ੍ਰਧਾਨ ਰਾਜਮਾਨ ਮਹਾਨ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਬੈਠੇ ਸਾਹਿਤਕਾਰ ਵੀਰੋ ਤੇ ਭੈਣੋ, ਆਪ ਸਭ ਨੂੰ ਸਤਿ ਸ੍ਰੀ ਅਕਾਲ। ਸੋ ਮੈਂ ਰਚਨਾ ਪੇਸ਼ ਕਰਨ ਲੱਗਾ, ਗੁਰੂ ਨਾਨਕ ਸਭ ਦਾ ਸਾਂਝਾ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਨੀਚਾਂ ਨੂੰ ਉੱਚੇ ਕਰਦਾ ਹੈ, ਉੱਚਿਆਂ ਦਾ ਮਾਨ ਹਟਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਪਾਠਸ਼ਾਲਾ ਚ ਨਾਨਕ ਫੱਟੀ ਤੇ ਇੱਕ ਗੱਲ ਕਰੀ ਹੈਰਾਨ ਕਰੇ।
ਜੀਆਂ ਹਰੀ ਖੇਤੀ ਵਿੱਚ ਛੱਡ ਕੇ ਸਭ ਸੌਂ ਜਾਵੇ, ਖੇਤੀ ਵੀਰਾਨ ਕਰੇ। ਜੱਟ ਰਾਏ ਬੁਲਾਰ ਨੂੰ ਹਾਲ ਦੱਸੇ, ਉਜੜੀ ਖੇਤੀ ਦੂਣੀ ਵਧਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਨੀਚਾਂ ਨੂੰ ਉੱਚੇ ਕਰਦਾ ਹੈ, ਉੱਚਿਆਂ ਨੂੰ ਦਾ ਮਾਨ ਹਟਾਉਂਦਾ ਹੈ। ਕਦੇ ਸਾਧ ਸੰਗਤ ਦੀ ਸੇਵਾ ਲੋ, ਇੱਕ ਸੱਚਾ ਸੌਦਾ ਖੱਟ ਲਵੇ। ਪਿਤਾ ਮਹਿਤਾ ਕਾਲੂ ਤੋਂ ਨਾਨਕ ਨੂੰ ਵੀ ਦਮੜਿਆ ਬਰਲੇ ਫੁੱਟ ਪਵੇ। ਮੋਦੀ ਖਾਨੇ ਵਿੱਚ ਲੱਗ ਨੌਕਰ, ਤੋਲ ਤੀਰਾਂ ਤੇਰਾ ਵਿਖਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਨੀਚਾਂ ਨੂੰ ਉੱਚੇ ਕਰਦਾ ਹੈ, ਉੱਚਿਆਂ ਦਾ ਮਾਨ ਹਟਾਉਂਦਾ ਹੈ। ਸੱਜਣ ਠੱਗ ਕੌਡੇ ਰਾਖਸ਼ ਦੇ, ਹੰਕਾਰ ਤੇ ਲੋਭ ਨੂੰ ਚੂਰ ਕਰੇ। ਮਲ ਭਗ ਮਲਕ ਭਾਗੋ ਦੇ ਖਾਣੋਂ ਪੂਰਨ ਸਿਵੇ, ਲਾਲੋ ਦਾ ਖਾਣਾ ਭਰਪੂਰ ਕਰੇ। ਬਾਬਰ ਦੇ ਜੇਲਾਂ ਵਿੱਚ ਰਹਿ ਕੇ ਨਜ਼ਰਾਂ ਨਾਲ ਚੱਕ ਕਮਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਭਲਿਆਂ ਨੂੰ ਕਹਿੰਦਾ ਉਜੜ ਜਾਵੋ, ਬੁਰਿਆਂ ਨੂੰ ਕਹਿੰਦਾ ਵਸਦੇ ਰਹੋ। ਰੱਬ ਖੁਦ ਇਨਸਾਨ ਦੇ ਅੰਦਰ ਹੈ, ਮਨ ਵਾਹਿਗੁਰੂ ਵਾਹਿਗੁਰੂ ਜਪਦੇ ਰਹੋ। ਮਿੱਠਤ ਹੈ ਕਰ ਚੰਗਿਆਈਆਂ ਦਾ, ਹਰ ਮਾਨਸ ਸੀਸ ਝੁਕਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਨੀਚਾਂ ਨੂੰ ਉੱਚੇ ਕਰਦਾ ਹੈ, ਉੱਚਿਆਂ ਦਾ ਮਾਨ ਹਟਾਉਂਦਾ ਹੈ। ਗੰਗਾ ਦੇ ਪੰਜ ਤੋਂ ਸੂਰਜ ਨੂੰ ਤੁਸੀਂ ਪਾਣੀ ਦੇਣਾ ਛੱਡ ਦਿਓ। ਛੱਡੋ ਵਹਿਮ ਭਰਮ ਨੂੰ, ਕਿਰਤ ਕਰੋ, ਜਪੋ ਨਾਮ ਪਖੰਡਾਂ ਕੱਢ ਦਿਓ। ਮਨ ਮੰਦਰ ਵਿੱਚੋਂ ਖੋਜ ਕਰੋ, ਡੁੱਬਦੇ ਹੋਏ ਪਾਰ ਲਗਾਉਂਦਾ ਹੈ। ਗੁਰੂ ਨਾਨਕ ਸਭ ਦਾ ਸਾਂਝਾ ਹੈ, ਸਭਨਾਂ ਨੂੰ ਗਲੇ ਲਗਾਉਂਦਾ ਹੈ। ਨੀਚਾਂ ਨੂੰ ਉੱਚੇ ਕਰਦਾ ਹੈ, ਉੱਚਿਆਂ ਦਾ ਮਾਨ ਹਟਾਉਂਦਾ ਹੈ।
ਵਾਹਿਗੁਰੂ, ਬਹੁਤ ਅੱਛਾ ਜੀ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਸੁਰਜੀਤ ਸੁਮਨ ਜੀ ਨੂੰ, ਉਸ ਤੋਂ ਬਾਅਦ ਜਸਵਿੰਦਰ ਸਿੰਘ ਕਾਲੇ ਨੂੰ ਆਪਣੇ ਤਿਆਰ।